11 ਸਤੰਬਰ ਨੂੰ ਪੰਡੋਰੀ ਮਹਿਤਾ ਪਾਵਰ ਸਰਕਲ ਦੇ ਮੁਲਾਜ਼ਮਾਂ ਨੇ ਪਿੰਡ ਗੋਤ ਪੋਖਰ ਦੇ ਇੱਕ ਕਿਸਾਨ ਦਾ ਘਰੇਲੂ ਬਿਜਲੀ ਕਨੈਕਸ਼ਨ ਕੱਟ ਦਿੱਤਾ ਸੀ। ਪਾਵਰਕੌਮ ਮੁਲਾਜ਼ਮਾਂ ਦਾ ਦੋਸ਼ ਸੀ ਕਿ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਹੈ। ਇਸ ਕਾਰਨ ਮੁਲਾਜ਼ਮਾਂ ਨੇ ਕਾਰਵਾਈ ਕਰਦੇ ਹੋਏ ਕਿਸਾਨ ਤੇ ਜੁਰਮਾਨਾ ਲਗਾਉਣ ਦੀ ਸਿਫਾਰਿਸ਼ ਵੀ ਕੀਤੀ, ਪਰ ਇਸ ਦੌਰਾਨ ਕਿਸਾਨ ਨੇ ਆਪਣੇ ਜਥੇਬੰਦੀ ਨੂੰ ਬੁਲਾ ਲਿਆ ਅਤੇ ਪਾਵਰਕੌਮ ਮੁਲਾਜ਼ਮਾਂ ਉੱਤੇ ਜ਼ਬਰਦਸਤੀ ਚਿੱਪ ਵਾਲਾ ਮੀਟਰ ਲਗਾਉਣ ਦਾ ਇਲਜ਼ਾਮ ਲਗਾਉਂਦੇ ਹੋਏ ਪਾਵਰਕੌਮ ਦਫ਼ਤਰ ਪੰਡੋਰੀ ਮਹਿਤਾ ਵਿੱਚ ਧਰਨਾ ਸ਼ੁਰੂ ਕਰ ਦਿੱਤਾ। ਕਿਸਾਨ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸਨ। ਇਸ ਸਾਰੇ ਮਾਮਲੇ ਨੇ ਤਕਰਾਰ ਦੀ ਸਥਿਤੀ ਪੈਦਾ ਕਰ ਦਿੱਤੀ ਹੈ। ਕਿਸਾਨ ਤੇ ਮੁਲਾਜ਼ਮ ਆਪਸੀ ਤੌਰ ਤੇ ਨਾਅਰੇਬਾਜ਼ੀ ਕਰਨ ਲੱਗ ਪਏ। ਪਾਵਰਕੌਮ ਮੁਲਾਜ਼ਮਾਂ ਨੇ ਕਿਸਾਨ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ, ਪਰ ਕਾਰਵਾਈ ਨਾ ਹੋਣ ਦੇਖ ਉਹ 11 ਸਤੰਬਰ ਤੋਂ ਲਗਾਤਾਰ ਹੜਤਾਲ ਤੇ ਬੈਠੇ ਨੇ ਅਤੇ ਦੋਸ਼ੀ ਕਿਸਾਨਾਂ ਉੱਤੇ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
9/25 ਨੂੰ ਜੋ ਵੀ ਸਾਡੇ ਇੱਥੇ ਘਟਨਾਕ੍ਰਮ ਵਾਪਰਿਆ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਰੋਲ ਨਹੀਂ ਹੈਗਾ। ਇੱਥੇ ਕੁਝ ਅਖੌਤੀ ਆਗੂ, ਜਿਨ੍ਹਾਂ ਨੂੰ ਅਸੀਂ ਕੁਛ ਨਾ ਦੇਖਿਆ ਕਿਤੇ ਕਿਸਾਨ ਜਥੇਬੰਦੀ ਨਾਲ, ਨਾ ਉਹ ਹੈਗੇ ਆ, ਉਹਨਾਂ ਨੇ ਇੱਥੇ ਆਣ ਕੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਜਿਹੜਾ ਕਿ ਕਰਨਾ ਨਹੀਂ ਬਣਦਾ। ਗਾਲੀ ਗਲੋਚ, ਧਰਨਾ ਪ੍ਰਦਰਸ਼ਨ, ਅੰਦਰ ਬੰਦਿਆਂ ਨੂੰ ਗਾਲੀ ਗਲੋਚ ਕਰਨਾ, ਫਿਰ ਉਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਜਿਹੜੀ ਕੀਤੀ ਆ। ਇਹ ਸਾਰੀ ਜਿਹੜੀ ਆ ਉਹਨਾਂ ਨੇ ਇੱਕ ਚੀਜ਼ ਪੇਸ਼ ਕੀਤੀ ਆ ਵੀ ਜਿਹੜੀ ਅਸੀਂ ਇਹ ਚੀਜ਼ ਕਰਨੇ ਸੀ ਚਿੱਪ ਵਾਲੇ ਸਮਾਰਟ ਮੀਟਰ, ਜਦੋਂ ਕਿ ਚਿੱਪ ਵਾਲੇ ਸਮਾਰਟ ਮੀਟਰ ਦਾ ਕੋਈ ਵੀ ਇਸ਼ੂ ਨਹੀਂ ਹੈਗਾ। ਇਹ ਜਿਹੜੀ ਆ ਘਟਨਾਕ੍ਰਮ ਵਾਪਰਿਆ, ਇਹ ਮਾਰਚ ਮਹੀਨੇ ਦਾ ਇੱਕ PDCO ਹੋਏ ਦਾ, ਪਿੰਡ ਗੋਤ ਪੋਖਰ ਦਾ ਇੱਕ ਖਪਤਕਾਰ ਸੀ, ਜਿਹਦਾ PDCO March ਮਹੀਨੇ ਦਾ ਹੋ ਚੁੱਕਿਆ, ਜਿਹਦੀ ਕਿ ਅਮਾਉਂਟ ਬਣਦੀ ਸੀ ਡਿਫਾਲਟਿੰਗ ਅਮਾਉਂਟ 70,000 ਰੁਪਈਆ। ਉਹ ਬੰਦਾ ਚੋਰੀ ਕਰਦਾ ਪਿਆ ਸੀ। ਜਦੋਂ ਅਸੀਂ ਉਹਦਾ ਪਹਿਲਾਂ ਹੀ ਮੀਟਰ ਪੁੱਟ ਚੁੱਕੇ ਹਾਂ, ਜਦੋਂ ਫੇਰ ਚੋਰੀ ਕਰਦਾ ਪਿਆ ਸੀ, ਜਦੋਂ SDO ਸਾਹਿਬ ਨੂੰ ਕਿਤੋਂ ਇਨਫੋਰਮੇਸ਼ਨ ਆਈ ਹੈ ਵੀ ਉਹ ਬੰਦਾ ਹਜੇ ਵੀ ਚੋਰੀ ਕਰਦਾ ਪਿਆ, ਤੇ ਉਹਨੂੰ ਅਸੀਂ ਉਹਦੀਆਂ ਜਿਹੜੀਆਂ ਪ੍ਰਾਈਵੇਟ ਤਾਰਾਂ ਲਾਈ ਦੀਆਂ ਸੀ, ਉਹ ਲਾਹਣ ਜਦੋਂ ਗਏ ਆ, ਇਹਨਾਂ ਨੇ ਉੱਥੇ ਵੀ ਸਾਡੇ ਨਾਲ ਗਾਲੀ ਗਲੋਚ ਕੀਤਾ। ਜਦੋਂ ਅਸੀਂ ਇੱਥੇ ਪਹੁੰਚੇ ਆ, ਇਹਨਾਂ ਨੇ ਫੇਰ ਆਣ ਕੇ SDO ਸਾਹਿਬ ਦਾ ਘਿਰਾਓ ਕਰਕੇ ਬਿਨਾਂ ਦੱਸੇ, ਜਦੋਂ ਕਿ ਇਹਨਾਂ ਨੂੰ ਟੇਬਲ ਟਾਕ ਕਰਨੀ ਚਾਹੀਦੀ ਸੀ, ਜਿਹੜਾ ਕਿ ਇਨਸਾਨੀਅਤ ਫਰਜ਼ ਆ, ਜਦੋਂ ਕਿ ਇਹਨਾਂ ਵਿੱਚ ਕੁਝ ਗੁੰਡੇ ਬੰਦੇ ਆਏ ਦੇ ਸੀ, ਜਿਹੜੇ ਕਿ ਕਿਸਾਨ ਯੂਨੀਅਨ ਨਾਲ ਕੋਈ ਕਿਸੇ ਦਾ ਵੀ ਸੰਬੰਧ ਨਹੀਂ ਹੈਗੇ। ਇਹਨਾਂ ਨੇ ਗਾਲੀ ਗਲੋਚ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ, ਜਦੋਂ ਕਿ ਸਮਾਰਟ ਮੀਟਰ ਦਾ ਕੋਈ ਇਸ਼ੂ ਨਹੀਂ ਹੈਗਾ। ਅਸੀਂ ਵੀ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਜੋ ਵੀ ਇਹਨਾਂ ਨੇ ਕੁਝ ਕੀਤਾ, ਹੱਥੋਂ ਪਾਈ ਕੀਤਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੇ ਆ ਵੀ ਜਿਹੜੇ ਇਹਨਾਂ ਨੇ ਆ ਗੁੰਡੇ ਅਨਸਰ, ਜਿਨ੍ਹਾਂ ਨੇ ਕਿ ਆਪਣਾ ਟੈਗ ਲਾਇਆ ਦਾ ਕਿਸਾਨ ਆਗੂ, ਇਹ ਕਿਸਾਨ ਆਗੂ ਨਹੀਂ ਹੈਗੇ। ਇਹਨਾਂ ਵਿਰੁੱਧ ਜਿਹੜੀ ਹੈ ਢੁਕਵੀਂ ਕਾਰਵਾਈ, ਪਰਚੇ ਦਾਖਲ ਕੀਤੇ ਜਾਣ ਤੇ ਜਿਹੜਾ ਅਸੀਂ ਆਪਣੀ ਨਿਰੰਤਰ ਨਿਰਵਿਘਨ ਸਪਲਾਈ ਜਿਹੜੀ ਆ ਲੋਕਾਂ ਤੱਕ ਪਹੁੰਚਾ ਸਕੀਏ। ਬਾਕੀ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ ਤੇ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ, ਧੰਨਵਾਦ।
ਜੇਕਰ ਪੁਲਿਸ ਪ੍ਰਸ਼ਾਸਨ ਕੋਈ ਤੁਹਾਡਾ ਕੋਈ ਕਾਰਵਾਈ ਨਹੀਂ ਕਰਦਾ,
ਫਿਰ ਅਸੀਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਪੁਰਾਣਾ ਸ਼ਾਲਾ ਖਿਲਾਫ ਵੀ ਅਸੀਂ ਧਰਨਾ ਦੇਵਾਂਗੇ, ਰੋਸ ਮੁਜ਼ਾਹਰਾ ਕਰਾਂਗੇ। ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿੱਥੇ ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ, ਮੁਲਾਜ਼ਮ ਵਰਗ ਟੋਟਲੀ ਜਿੰਨੇ ਸਾਡੀਆਂ ਜਥੇਬੰਦੀਆਂ ਨੇ, ਅੱਜ ਉਹਨਾਂ ਨਾਲ ਵੀ ਗੁਰਦਾਸਪੁਰ ਐਸਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਸਾਡੀ ਜਥੇਬੰਦੀਆਂ ਨਾਲ ਵੀ ਹੋਈ ਆ। ਉੱਥੇ ਇਹੀ ਮਤਾ ਪਾਸ ਹੋਇਆ ਵੀ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਦੇ ਖਿਲਾਫ ਅਸੀਂ ਰੋਸ ਮੁਜ਼ਾਹਰਾ ਧਰਨਾ ਦੇਵਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਆ ਥਾਣਾ ਸ਼ਾਲਾ ਦੀ ਹੋਏਗੀ ਤੇ ਉਹੀ ਆਪਣੇ ਆਪ ਨੂੰ ਆਪਣੇ ਆਪ ਉਹੀ ਸਾਰੇ ਇਸ ਘਟਨਾਕ੍ਰਮ ਦੇ ਉਹੀ ਜ਼ਿੰਮੇਵਾਰ ਹੋਣਗੇ।
ਇਹ ਨਾ ਉਦੋਂ ਉਹਨਾਂ ਨੇ 11/5/9 ਨੂੰ ਪਾਇਆ ਪੰਗਾ ਨਾ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਇਦਾਂ ਹੀ ਮਤਲਬ ਬਿਨਾਂ ਮਤਲਬ ਤੋਂ ਆਪਣੇ ਉਹਨੂੰ ਨੁਮਾਇੰਦੇ ਦੱਸਦੇ ਆ, ਆਂਦੇ ਆਉਂਦੇ ਆ, ਰਿਸਪੈਕਟ ਕਰਦੇ ਆ ਆਪਾਂ, ਬਿਨਾਂ ਮਤਲਬ ਤੋਂ ਉਹਨਾਂ ਨੇ ਉੱਥੇ ਤੁਹਾਨੂੰ ਪਤਾ ਹੀ ਸਾਰਾ ਮੀਡੀਆ 'ਚ ਆ ਚੁੱਕਾ। ਤਾਂ ਅਸੀਂ ਲਿਖਿਆ ਸੀਗਾ ਪੁਲਿਸ ਨੂੰ ਕਿ ਕੋਈ ਕਾਰਵਾਈ ਕਰੋ ਤੇ ਅਜੇ ਤੱਕ ਕਾਰਵਾਈ ਕੋਈ ਨਹੀਂ ਹੋਈ। ਬੰਦੇ ਕੰਮ ਤੇ ਵੀ ਨਹੀਂ ਜਾਣ ਡੇ, ਡਰਦੇ ਮਾਰੇ। ਇਸ ਕਰਕੇ ਇਹ ਮੁੜਿਆ ਹੁਣ ਫੈਸਲਾ ਲਿਆ ਆਪਾਂ ਵੀ 19 ਤਰੀਕ ਨੂੰ ਘਿਰਾਓ ਕਰਨਾ। ਘਿਰਾਓ ਮੀਨਸ ਕਿ ਨਹੀਂ, ਘਿਰਾਓ ਨਹੀਂ ਉਹ ਕਰਨਾ, ਆਪਾਂ ਰੋਸ ਪ੍ਰਦਰਸ਼ਨ ਕਰਨਾ ਉੱਥੇ। ਇਹ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਇਹਨਾਂ ਦੀ ਹੋਏਗੀ, ਥਾਣੇ ਵਾਲਿਆਂ ਦੀ। ਕੀਤਾ ਕੱਖ ਨਹੀਂ ਅਜੇ ਤੱਕ ਇਹਨਾਂ ਨੇ, ਪਤਾ ਨਹੀਂ ਕਿਉਂ।
ਠੀਕ ਹੈ।